तेरे शीशे में मै बाकी नहीं है, बता क्या तू मेरा साकी नहीं है। समंदर से मिले प्यासे को शबनम, बखीली है ये रज़ाकी नहीं है। ਐ ਖੁਦਾ, ਤੂੰ ਤੇ ਸਾਗਰ ਹੈ, ਮੈਨੂੰ ਤੇ ਸਿਰਫ ਇੱਕ ਬੂੰਦ ਮਿਲੀ। ਕਿਸੇ ਦਿਨ ਨਸ਼ਾ ਚੜ੍ਹਿਆ ਸੀ, ਸਰੂਰ ਆਇਆ ਸੀ, ਹੁਣ ਕੋਈ ਨਹੀਂ। ਸਾਗਰ ਤੋਂ ਇੱਕ ਬੂੰਦ ਮਿਲੇ, ਐ ਖੁਦਾ, ਇਹ ਤੇ ਬਖੀਲੀ ਹੋਈ, ਕੋਈ ਰਜ਼ਾਕੀ ਥੋੜ੍ਹੀ ਹੈ। ਧਿਆਨ ਨਾਲ ਸੁਣਨਾ, ਤਾਨਾ ਮਾਰਿਆ। ਦੇਣਾ ਤੇ ਅੱਠੇ ਪਹਿਰ ਦਾ ਆਨੰਦ ਦੇ, ਅੱਠੇ ਪਹਿਰ ਸੁਰਤ ਜੋੜ। ਇਹ ਕੀ ਥੋੜ੍ਹਾ ਜਿਹਾ ਮਨ ਚਲਾ ਗਿਆ, ਨਮਾਜ਼ ਦੇ ਨੇੜੇ ਚਲਾ ਗਿਆ ਸੀ ਤੇ ਥੋੜ੍ਹਾ ਜਿਹਾ ਰਸ ਮਿਲ ਗਿਆ ਸੀ। ਕਈਆਂ ਨੂੰ ਮਿਲ ਜਾਂਦਾ ਕਈ ਦਫਾ ਪਾਠ ਦਾ, ਕਈ ਦਫਾ ਕੀਰਤਨ ਸੁਣਦਿਆਂ ਵੀ ਮਿਲ ਜਾਂਦਾ। ਇਕਬਾਲ ਗਿਲਾ ਕਰਦਾ ਹੈ ਖੁਦਾ ਤੇ, तेरे शीशे में मै बाकी नहीं।